The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਇਸ ਵੇਲੇ ਦੀ ਜੇ ਮੈਂ ਗੱਲ ਕਰਾਂ ਬਾਹਰ ਜਾਣ ਦੀ, ਤਾਂ ਬਿਲਕੁਲ ਹਜ਼ਾਰਾਂ ਬੱਚਿਆਂ, ਲੱਖਾਂ ਬੱਚਿਆਂ ਦਾ ਜਿਹੜਾ ਹੈ ਸੁਪਨਾ ਹੁੰਦਾ ਹੈ ਬਾਹਰ ਜਾਣ ਦਾ, ਤੇ ਕਈ ਜਿਹੜੇ ਨੇ ਆਪਣੀ ਮੰਜ਼ਿਲ ਦੇ ਵਿੱਚ ਪਹੁੰਚ ਜਾਂਦੇ ਨੇ, ਪਰ ਕਈ ਜਿਹੜੇ ਨੇ ਏਜੰਟਾਂ ਤੇ ਡੋਂਕਰਾਂ ਦੇ ਜਿਹੜੇ ਚੁੰਗਲ ਦੇ ਵਿੱਚ ਫਸ ਜਾਂਦੇ ਨੇ। ਤੁਹਾਨੂੰ ਦੱਸ ਦਈਏ ਕਿ ਉਸ ਦੇ ਵੱਲੋਂ ਯਾਨੀ ਕਿ ਅਮਰੀਕਾ ਜਾਣ ਦੀ ਜਿਹੜੀ ਇੱਛਾ ਜਤਾਈ ਗਈ, ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਉਸ ਏਜੰਟਾਂ ਵੱਲੋਂ ਜਿਹੜੇ ਪੈਂਤੀ ਲੱਖ ਰੁਪਏ ਦੀ ਮੰਗ ਕੀਤੀ ਗਈ ਤੇ ਕਿਹਾ ਗਿਆ ਕਿ ਜੇਕਰ ਅਮਰੀਕਾ ਜਾਣਾ ਚਾਹੁੰਦੇ ਆ ਤਾਂ ਬਿਲਕੁਲ ਪੈਂਤੀ ਲੱਖ ਰੁਪਏ ਜਿਹੜੇ ਜਮ੍ਹਾਂ ਕਰਾਉਣੇ ਪੈਣੇ ਆ, ਕਿਉਂਕਿ ਡੋਂਕੀ ਰਾਹੀਂ ਜਾਣਾ ਹੈ ਤੇ ਕਾਫੀ ਜ਼ਿਆਦਾ ਇਹਦੇ ਵਿੱਚ ਜਿਹੜੇ ਪੈਸੇ ਲੱਗਣਗੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਪਰਿਵਾਰਿਕ ਮੈਂਬਰਾਂ ਵੱਲੋਂ ਜਿਹੜੇ ਪੈਂਤੀ ਲੱਖ ਰੁਪਏ ਜਿਹੜੇ ਦੇ ਦਿੱਤੇ ਜਾਂਦੇ ਨੇ, ਪਰ ਇਸ ਤੋਂ ਬਾਅਦ ਵੀ ਜਿਹੜਾ ਹੈ ਰਵੀ ਅਮਰੀਕਾ ਜਿਹੜਾ ਨਹੀਂ ਪਹੁੰਚਦਾ। ਇਸ ਦੇ ਨਾਲ ਹੀ ਪਰਿਵਾਰ ਦਾ ਜਿਹੜਾ ਹੈ ਬਹੁਤ ਜ਼ਿਆਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ। ਕੁਝ ਕੁ ਤਸਵੀਰਾਂ ਜੁੜੀਆਂ ਨੇ ਯਾਨੀ ਕਿ ਰਵੀ ਦੀਆਂ ਸਾਹਮਣੇ ਆਉਂਦੀਆਂ ਨੇ, ਜਿਸ ਦੇ ਵਿੱਚ ਦੇਖਿਆ ਜਾਂਦਾ ਹੈ ਕਿ ਰਵੀ ਦੇ ਨਾਲ ਕਾਫੀ ਜ਼ਿਆਦਾ ਬੁਰਾ ਵਿਵਹਾਰ ਕੀਤਾ ਜਾ ਰਿਹਾ ਤੇ ਉਸ ਦੇ ਨਾਲ ਕੁੱਟਮਾਰ ਵੀ ਜਿਹੜੀ ਹੈ ਕੀਤੀ ਜਾ ਰਹੀ ਹੈ। ਬਿਲਕੁਲ ਉਹਨੂੰ ਮੈਕਸੀਕੋ ਦੇ ਵਿੱਚ ਜਿਹੜਾ ਬੰਦੀ ਬਣਾ ਲਿੱਤਾ ਜਾਂਦਾ, ਨਾ ਤਾਂ ਉਸ ਨੂੰ ਵਾਪਸੀ ਜਿਹੜਾ ਭਾਰਤ ਭੇਜਿਆ ਜਾ ਰਿਹਾ ਸੀਗਾ ਤੇ ਨਾ ਹੀ ਉਸ ਨੂੰ ਅਮਰੀਕਾ ਜਿਹੜਾ ਭੇਜਿਆ ਜਾ ਰਿਹਾ ਸੀਗਾ। ਜਿਸ ਤੋਂ ਬਾਅਦ ਪਰਿਵਾਰਿਕ ਮੈਂਬਰਾਂ ਨੇ ਕਾਫੀ ਏਜੰਟਾਂ ਨਾਲ ਗੱਲਬਾਤ ਕਰਦੇ ਆ ਉਹਨਾਂ ਦੀ ਮਿੰਨਤੇ ਵੀ ਜਿਹੜੀਆਂ ਨੇ ਕੀਤੀ ਹੈ, ਪਰ ਕਿਸੇ ਵੱਲੋਂ ਵੀ ਕੋਈ ਵੀ ਜਿਹੜੀ ਹੈ ਸੁਣਵਾਈ ਨਹੀਂ ਹੋਈ ਹੈ। ਇਸ ਤੋਂ ਬਾਅਦ ਦੀ ਜੇ ਮੈਂ ਗੱਲ ਕਰਾਂ ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਪਰਿਵਾਰਿਕ ਮੈਂਬਰ ਜੁੜੇ ਨੇ ਪਰੇਸ਼ਾਨ ਹੋ ਕੇ ਸੰਗਰੂਰ ਦੇ ਥਾਣੇ ਦੇ ਵਿੱਚ ਆਪਣੀ ਕੰਪਲੇਂਟ ਨੂੰ ਲੈ ਕੇ ਪਹੁੰਚਦੇ ਆ, ਜਿੱਥੇ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਪੂਰੀ ਜਾਂਚ ਪੜਤਾਲ ਜਿਹੜੀ ਹੈ ਕੀਤੀ ਜਾਂਦੀ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਤੇ ਉਹਨਾਂ ਵੱਲੋਂ ਇਹ ਗੱਲ ਵੀ ਆਖੀ ਗਈ ਹੈ ਕਿ ਸਾਡੇ ਤੋਂ ਪੈਂਤੀ ਲੱਖ ਰੁਪਏ ਲੈਣ ਤੋਂ ਬਾਅਦ ਵੀ ਫੇਰ ਇੱਕ ਲੱਖ ਰੁਪਏ ਦੀ ਜਿਹੜੀ ਹੈ ਡਿਮਾਂਡ ਰੱਖੀ ਗਈ ਸੀ, ਤਾਂ ਬਿਲਕੁਲ ਅਸੀਂ ਆਪਣੇ ਬੱਚਿਆਂ ਨੂੰ ਜਿਹੜਾ ਹੈ ਸਹੀ ਸਲਾਮਤ ਦੇਖਣਾ ਚਾਹੁੰਦੇ ਸੀ ਕਿਤੇ, ਇਸ ਤੋਂ ਬਾਅਦ ਅਸੀਂ ਇੱਕ ਲੱਖ ਰੁਪਏ ਜਿਹੜੇ ਨੇ ਫੇਰ ਭੇਜਤੇ ਸੀਗੇ। ਇਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਜਦੋਂ ਪੁਲਿਸ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ, ਜਾਂਚ ਪੜਤਾਲ ਕੀਤੀ ਜਾਂਦੀ ਹੈ ਤੇ ਏਜੰਟਾਂ ਨੂੰ ਜਿਹੜਾ ਹੈ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ, ਤੇ ਗ੍ਰਿਫਤਾਰ ਕਰਨ ਤੋਂ ਬਾਅਦ ਰਵੀ ਨੂੰ ਸਹੀ ਸਲਾਮਤ ਵਾਪਸੀ ਭਾਰਤ ਲਿਆਇਆ ਜਾਂਦਾ ਹੈ। ਜਿਸ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਤੇ ਰਵੀ ਤੇ ਉਸਦੇ ਪਰਿਵਾਰ ਵਾਲਿਆਂ ਨੇ ਜਿਹੜਾ ਮੀਡੀਆ ਦਾ ਵੀ ਧੰਨਵਾਦ ਕੀਤਾ, ਤੇ ਇਸ ਦੇ ਨਾਲ ਨਾਲ ਤੁਹਾਨੂੰ ਦੱਸ ਦੇ ਕਿ ਪੁਲਿਸ ਪ੍ਰਸ਼ਾਸਨ ਦਾ ਵੀ ਜਿਹੜਾ ਧੰਨਵਾਦ ਕੀਤਾ, ਤੇ ਉਹਨਾਂ ਵੱਲੋਂ ਅਪੀਲ ਜਿਹੜੀ ਹੈ ਕੀਤੀ ਗਈ ਹੈ ਕਿ ਸਖਤ ਤੋਂ ਸਖਤ ਇਦਾਂ ਦੇ ਏਜੰਟਾਂ ਨੂੰ ਜਿਹੜੀ ਹੈ ਸਜ਼ਾ ਦਿੱਤੀ ਜਾਵੇ, ਕਿਉਂਕਿ ਅੱਜ ਸਾਡੇ ਬੱਚੇ ਨਾਲ ਇਦਾਂ ਦਾ ਹੋਇਆ ਤੇ ਅੱਗੇ ਕਿਸੇ ਹੋਰ ਮਾਂ ਦੇ ਪੁੱਤ ਨਾਲ ਇਦਾਂ ਦਾ ਨਾ ਹੋਵੇ। ਸੋ ਅੱਗੇ ਉਹਨਾਂ ਵੱਲੋਂ ਹੋਰ ਵੀ ਕੁਝ ਕਿਹਾ ਗਿਆ, ਇਹ ਤੁਸੀਂ ਆਪ ਸੁਣੋ।
ਕੀ ਨਾਮ ਹੈ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ?
ਮੇਰਾ ਨਾਮ ਰਵੀ ਕੁਮਾਰ ਆ, ਪਿੰਡ ਮਾਲੇ ਵਾਲਾ, ਸ਼ਹਿਰ ਮੋਟੋ ਜੀ।
ਹਾਂਜੀ, ਮਾਲੇ ਵਾਲੇ ਦੇ ਰਹਿਣ ਵਾਲੇ।
ਹਾਂਜੀ।
ਅੱਜ ਤੁਸੀਂ ਕਿੱਥੇ ਗਏ ਸੀ ਤੇ ਤੁਹਾਡੇ ਨਾਲ ਇਹ ਕੀ ਹੋਇਆ?
ਮੈਂ ਇਥੋਂ ਇੱਕ ਨੰਬਰ ਦਾ ਕਹਿ ਕੇ ਦੋ ਨੰਬਰ 'ਤੇ ਫਸਾਤਾ ਏਜੰਟ ਨੇ।
ਕਿੱਥੇ ਜਾਣਾ ਸੀ?
ਮੈਂ ਯੂ ਐਸ ਅਮਰੀਕਾ।
ਅੱਛਾ, ਕਿਹਦੇ ਥਰੂ ਗਏ ਸੀ, ਕਿਵੇਂ ਗਏ?
ਮੈਂ ਜਗੀਰ ਜੋਧਾ ਤੇ ਗੁਰਨਾਮ, ਇਹਨਾਂ ਦੇ ਥਰੂ ਗਿਆ ਸੀ ਜੀ।
ਕਿੱਥੇ ਹੋਇਆ ਕੀ ਹੈ ਤੁਹਾਡੇ ਨਾਲ?
ਮੇਰੇ ਨਾਲ ਉੱਤੇ ਮਤਲਬ ਮਾਫੀਆ ਨੇ ਫੜ ਲਿਆ ਸੀ, ਇਹਨਾਂ ਪੈਸੇ ਦੇਣੇ ਸੀ ਕਿਸੇ ਡੋਂਕਰ ਦੇ, ਉਹਨਾਂ ਮੇਰੇ ਨਾਲ ਕੁੱਟਮਾਰ ਕੀਤੀ, ਬਹੁਤ ਗੰਦੀ ਜਗ੍ਹਾ ਤੇ ਮੈਂ ਰੱਖਿਆ ਉਹਨਾਂ ਜੀ।
ਪਤਾ ਨਹੀਂ ਸੀ ਕਿਹੜੀ ਜਗ੍ਹਾ ਤੇ ਰੱਖਿਆ?
ਨਹੀਂ ਸਰ, ਮੈਨੂੰ ਕੁਛ ਪਤਾ ਨਹੀਂ, ਕਿਉਂਕਿ ਉੱਥੇ ਪੁਲਿਸ ਵਾਲੇ ਨੇ ਪਹਿਲਾਂ ਫੜਿਆ ਮੈਨੂੰ। ਉਹਨੇ ਮੇਰਾ ਪਾਸਪੋਰਟ ਦੇਖਿਆ, ਕਹਿੰਦਾ ਬੈਠ, ਤੈਨੂੰ ਲੈ ਕੇ ਜਾਣਾ ਇਮੀਗ੍ਰੇਸ਼ਨ ਤੇ, ਪਰ ਉਹ ਲੈ ਮਾਫੀਆ ਕੋਲ ਗਿਆ।
ਹਾਂ ਹਾਂ।
ਹਾਂਜੀ ਸਰ।
ਤੇ ਕਿੰਨੇ ਕੁ ਉੱਥੇ ਤਸ਼ੱਦਦ ਕੀਤਾ ਤੁਹਾਡੇ ਤੇ?
ਸਰ, ਮੇਰੇ ਇੱਕ ਦਿਨ ਤਾਂ ਬਹੁਤ ਜ਼ਿਆਦਾ ਕੁੱਟਿਆ ਨਾ, ਮੇਰਾ ਸਿਰ ਕੰਨ ਦੀਵਾਰ ਨਾਲ ਮਾਰਿਆ ਨਾ, ਤੇ ਪਿੱਠ ਸਾਰੀ ਦਰਦ ਕਰਦੀ ਇੱਥੇ, ਮਤਲਬ ਡਾਂਗਾ ਨਾਲ ਸੋਟੀ ਨਾਲ ਕੁੱਟਦੇ ਸੀ।
ਕੀ ਕਹਿੰਦੇ ਸੀ ਪਹਿਲਾਂ? ਕੋਈ ਡੌਂਕੀ ਲਗਾ ਕੇ ਪਹਿਲਾਂ ਕਹਿੰਦੇ ਸੀ ਜਾਣ ਵਾਸਤੇ ਤੁਹਾਨੂੰ ਕੀ ਕਹਿਣਾ?
ਨਹੀਂ ਸਰ, ਇੱਕ ਨੰਬਰ ਦਾ ਕਹਿੰਦੇ ਸੀ ਜੀ, ਕਹਿੰਦੇ ਪੰਦਰਾਂ ਪੰਦਰਾਂ ਵੀਹ ਦਿਨ ਦੇ ਵਿੱਚ ਪਹੁੰਚਾ ਦਾਂਗੇ, ਤੇ ਮੈਨੂੰ ਸਾਲ ਹੋ ਗਿਆ ਜੀ ਟਾਈਮ ਵਿੱਚ।
ਸਾਲ ਹੋ ਗਿਆ ਉਹ
ਹਾਂਜੀ ਸਰ।
ਤੁਹਾਨੂੰ ਬੰਦੀ ਬਣਾਈ ਰੱਖਿਆ ਸਾਹਿਬ?
ਹਾਂਜੀ ਸਰ, ਮਤਲਬ ਸਾਨੂੰ ਡੋਂਕਰਾਂ ਦੇ ਹਵਾਲੇ ਕਰ ਦਿੰਦੇ ਸੀ, ਉਹ ਬਹੁਤ ਗਲਤ ਗੰਦੀ ਜਗ੍ਹਾ ਤੇ ਰੱਖ ਲੈਂਦੇ ਸੀ ਦਸ ਪੰਦਰਾਂ ਦਿਨ। ਉਹ ਇਹੀ ਕਹਿੰਦੇ ਸੀ ਪਿੱਛੋਂ ਪੈਸੇ ਆਉਣਗੇ, ਤੈਨੂੰ ਅੱਗੇ ਭੇਜਾਂਗੇ, ਪਰ ਇਹ ਇਹਨਾਂ ਨੇ ਮੈਨੂੰ ਬਹੁਤ ਗਲਤ ਤਰ੍ਹਾਂ ਮਤਲਬ
ਹੁਣ ਉਹ ਡੌਂਕਰ ਕਿਸ ਤਰ੍ਹਾਂ ਡਰੇ ਨੇ ਜਿਹੜਾ ਤੁਹਾਨੂੰ ਵਾਪਸ ਭੇਜਿਆ ਨੇ? ਕੋਈ ਮੀਡੀਆ ਦੇ ਜ਼ਰੀਏ ਜਾਂ ਕੋਈ ਖਬਰ ਦਾ ਨਸ਼ਰ ਹੋਇਆ?
ਸ਼ਾਇਦ ਉਹ ਇੱਕ ਤਾਂ ਮੀਡੀਆ ਮਤਲਬ ਨਿਊਜ਼ ਇਹਨਾਂ ਭੇਜੀ ਸੀ ਘਰੋਂ, ਤੇ ਉਹਨਾਂ ਮੇਰੇ ਤੋਂ ਪੁੱਛਿਆ ਕੌਣ ਨੇ।
ਹਾਂ।
ਤੁਹਾਡੀ ਨਿਊਜ਼ ਜਾਂਦੀ ਹੈ ਤਾਂ ਉਹ ਕਿੱਦਾਂ ਚੈੱਕ ਕਰਦੇ ਨੇ?
ਕਿਸ ਤਰ੍ਹਾਂ ਦਾ
ਸਰ, ਉਹਨਾਂ ਮੈਨੂੰ ਮਤਲਬ ਦਿਖਾਇਆ ਕਿ ਇਹ ਕੌਣ ਨੇ ਜਦੋਂ ਨਿਊਜ਼ ਗਈ, ਤੇ ਮੈਂ ਦੱਸਿਆ ਮੇਰੇ ਮਾਤਾ ਮੰਮੀ ਨੇ, ਤੇ ਰੋਈ ਜਾਂਦੇ, ਉਹਨਾਂ ਨੂੰ ਕੁਝ ਪਤਾ ਨਹੀਂ ਕਿੱਥੇ ਹੈਗਾ ਕਿੱਥੇ ਨਹੀਂ।
ਖਬਰ ਦਾ ਇੰਨਾ ਪ੍ਰਭਾਵ ਪਿਆ ਉਹਨਾਂ ਤੇ?
ਹਾਂਜੀ ਸਰ, ਬਹੁਤ ਜ਼ਿਆਦਾ। ਤੇ ਫਿਰ ਉਹ ਇਮੀਗ੍ਰੇਸ਼ਨ ਲੱਭਣ ਲੱਗ ਗਏ ਉੱਥੋਂ ਦੀ, ਤੇ ਇਮੀਗ੍ਰੇਸ਼ਨ ਦੇ ਦਬਾਅ 'ਚ ਉਹਨਾਂ ਮੈਨੂੰ ਫਿਰ ਵਾਪਸ ਭੇਜਿਆ, ਮਤਲਬ ਇਹ ਦੋ ਨੰਬਰ 'ਚ ਹੀ ਭੇਜਿਆ ਮੈਨੂੰ ਉਹਨੇ ਉੱਥੋਂ ਵੀ।
ਹਾਂ ਹਾਂ।
ਹਾਂਜੀ, ਪਾਸਪੋਰਟ ਵੀ ਉਹਨਾਂ ਰੱਖ ਲਿਆ, ਮੋਬਾਈਲ ਮੇਰਾ ਵੀ ਰੱਖ ਲਿਆ ਜੀ, ਤੇ ਮੇਰੇ ਕੜੇ ਪਏ ਹੋਏ ਸੀ, ਸਾਰਾ ਕੁਝ ਰੱਖ ਲਿਆ, ਕੱਪੜੇ ਵੀ ਮਤਲਬ ਬਹੁਤ ਗੰਦੇ ਸੀ। ਇਹ ਰਸਤੇ ਵਿੱਚ ਮੈਨੂੰ ਇੱਕ ਅਮਰੀਕਾ ਦਾ ਮੁੰਡਾ ਮਿਲਿਆ ਪੀ ਆਰ, ਉਹਨੇ ਮਤਲਬ ਇਹ ਗੱਲ ਕਰਾਈ ਕਰਾਈ ਤੇ ਇਹਨਾਂ ਨੂੰ ਮੈਂ ਦੱਸਿਆ ਕਿ ਇਦਾਂ ਮੈਨੂੰ ਭੇਜਣ ਲੱਗਿਆ ਤੇ ਇੱਥੇ ਮੈਂ ਉਤਰਨਾ ਵਾ, ਆ ਜਿਓ ਜੀ।
ਹੂੰ।
ਹਾਂਜੀ।
ਤੇ ਕਿੰਨੀ ਦੇਰ ਉੱਥੇ ਰੱਖਿਆ ਤੇ ਕਿ- ਕਿਸ ਤਰ੍ਹਾਂ ਵਾਪਸ ਭੇਜਿਆ?
ਸਰ, ਮੈਨੂੰ ਬਹੁਤ ਪੱਚੀ ਕਿ ਛੱਬੀ ਤਰੀਕ ਨੂੰ ਮਤਲਬ ਮੈਂ ਉੱਥੋਂ ਨਿਕਲਿਆ ਸੀ ਹੋਟਲ 'ਚ, ਦੂਸਰੇ ਹੋਟਲ 'ਚ ਜਾਣ ਲੱਗਿਆ ਸੀ, ਤੇ ਮੈਨੂੰ ਰਸਤੇ ਵਿੱਚ ਹੀ ਉਹਨਾਂ ਚੱਕ ਲਿਆ ਜੀ।
ਤੇ ਹੋਰ ਪੁਲਿਸ ਦਾ ਕਿੰਨਾ ਕੁ ਸਹਿਯੋਗ ਤੁਹਾਨੂੰ ਮਿਲਿਆ?
ਸਾਰਾ ਇਹਨਾਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ ਜੀ, ਜਿਨ੍ਹਾਂ ਨੇ ਦਬਾਅ ਪਾ ਕੇ ਮੈਨੂੰ ਉੱਥੇ ਲੈ ਆਂਦਾ ਜੀ।
ਤੇ ਪੁਲਿਸ ਦਾ ਹੁਣ ਕੀ ਕਹਿਣਾ ਚਾਹੁੰਦੇ ਹੋ ਤੁਸੀਂ,
ਸਭ ਮੈਂ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਜੀ।
ਜਿਨ੍ਹਾਂ ਤੁਹਾਨੂੰ ਮੌਤ ਦੇ ਸਾਏ 'ਚ ਕੱਢਿਆ ਜਾਂ ਕਿਸ ਤਰ੍ਹਾਂ?
ਹਾਂਜੀ ਸਰ, ਮੌਤ ਦੇ ਮੌ- ਦੂਸਰਾ ਜਨਮ ਹੋਇਆ ਜੀ ਮੇਰਾ ਉੱਥੋਂ, ਜਿਹੜਾ ਮੈਂ ਵਾਪਸ ਆ ਗਿਆ ਜੀ, ਕੋਈ ਮੁੜਦਾ ਨਹੀਂ ਉੱਥੋਂ ਜੀ।
ਹਾਂ ਹਾਂ। ਕੀ ਸੱਤ ਸਮੁੰਦਰੋਂ ਪਾਰ ਮੰਗਵਾਇਆ ਤੁਹਾਨੂੰ?
ਹਾਂਜੀ ਸਰ।
ਹੂੰ ਠੀਕ, ਹੁਣ ਪੁਲਿਸ ਦਾ ਵੀ ਧੰਨਵਾਦ ਕਰਦੇ ਐਸਐਸਪੀ ਦਾ ਜ਼ਿਆਦਾ ਧੰਨਵਾਦ।
ਹਾਂਜੀ ਸਰ। ਹਾਂਜੀ, ਬਹੁਤ ਬਹੁਤ ਧੰਨਵਾਦ ਕਰਦਾ।
ਸਰ, ਜਿਹੜਾ ਇੱਥੇ ਅਹ, ਅਮਰੀਕਾ 'ਚ ਜਿਹੜਾ ਬੱਚਾ ਗਿਆ ਸੀ ਵਾਪਸ ਮੰਗਵਾਇਆ, ਸਰ ਕੀ ਕਹਿਣਾ?
ਹਾਂਜੀ, ਉਹ ਆਪਣਾ ਅ, ਸੁੱਖੀ ਸਾਂਦੀ ਵਾਪਸ ਆ ਗਿਆ, ਸਾਰਾ ਪਰਿਵਾਰ ਬੜਾ ਖੁਸ਼ ਹੈ ਤੇ ਬੱਚੇ ਨੂੰ ਮੈਂ ਮਿਲਿਆ ਤੇ ਉਸ ਨੂੰ ਜਿਹੜਾ ਜੋ ਕੁਝ ਉਹਦੇ ਨਾਲ ਹੱਡਬੀਤੀ ਹੋਈ ਹੈ, ਉਹਦੇ ਸੰਬੰਧੀ ਮੈਂ ਉਹਨੂੰ ਕਿਹਾ ਵੀ ਅਜੇ ਇੱਕ ਦੋ ਦੇ ਇੱਕ ਦੋ ਦਿਨ ਦੇ ਵਿੱਚ ਆਪ ਆਪਣਾ ਧਿਆਨ ਸਹੀ ਕਰਕੇ ਉਹਦੇ ਵੱਲ ਤੇ ਉਹ ਸਾਰਾ ਲਿਖ ਲੈਣ, ਤਾਂ ਕਿ ਆਪਾਂ ਨੂੰ ਡਿਟੇਲ ਪਤਾ ਲੱਗ ਸਕੇ ਵੀ ਇਸ ਨਾਲ ਕੀ ਕੀ ਕੁਝ ਹੋਇਆ ਤੇ ਅੱਗੇ ਕਾਰਵਾਈ ਕਰਾਂਗੇ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਛਾਨੀਆਂ ਦੇ ਰਹਿਣ ਵਾਲੇ ਆ, ਮਾਲੇ ਵਾਲੇ ਮੇਰਾ ਭਤੀਜਾ ਹੈਗਾ।
ਹਾਂਜੀ। ਅੱਛਾ, ਇਹ ਤੁਹਾਡਾ ਭਤੀਜਾ ਲੱਗਦਾ ਹੈ?
ਹਾਂਜੀ, ਮੇਰਾ ਭਤੀਜਾ ਸਕਾ।
ਕਿੱਥੇ ਭੇਜਿਆ ਹੈ ਤੇ ਕੀ?
ਅਮਰੀਕਾ ਭੇਜਿਆ ਸੀ।
ਅੱਛਾ, ਕਿਵੇਂ ਭੇਜਿਆ ਹੈ?
ਇਹ ਜੰਗੀਰੇ ਨੇ ਭੇਜਿਆ ਸੀ, ਕਹਿੰਦਾ ਸੀ ਮੈਂ ਇੱਕ ਨੰਬਰ 'ਚ ਭੇਜ ਦਿਆਂਗਾ ਤੇ ਅਗਾਂਹ ਜਾ ਕੇ ਇਹਨੇ ਡੋਂਗੀ ਰਾਹੀਂ ਕਰਤਾ ਸੀ।
ਹਾਂ ਹਾਂ।
ਤੇ ਫਿਰ ਇਹਨਾਂ ਨੇ ਜਿੰਨੇ ਪੈਸੇ ਇਹਨਾਂ ਨੇ ਮੰਗੇ ਆ ਪੈਂਤੀ ਲੱਖ, ਔਰ ਬਾਅਦ ਚ ਇੱਕ ਲੱਖ ਰੁਪਈਆ ਮੰਗਾ ਨੇ, ਕਿਤੇ ਇਹਨੂੰ ਫੜ ਕੇ ਰੱਖਿਆ ਹੋਇਆ ਸੀ, ਪਾਸੇ ਕੀਤਾ ਹੋਇਆ ਸੀ। ਤੇ ਜਦੋਂ ਇਹਨਾਂ ਨੇ ਘਰੋਂ ਲੱਖ ਰੁਪਈਆ ਹੋਰ ਪਾਇਆ ਤੇ ਫਿਰ ਉੱਥੋਂ ਅਗਾਂਹ ਕੱਢਿਆ ਨੇ। ਅਗਾਂਹ ਜਾ ਕੇ ਫਿਰ ਇਹ ਕਿਸੇ ਕੋਈ ਇਹਨੂੰ ਲੈਣ ਆਇਆ ਜਾਂ ਕੋਈ ਕਿਸੇ ਦੇ ਹੱਥੇ ਆ ਗਿਆ ਡੋਂਗਰਾਂ ਦੇ, ਤੇ ਉਹਨਾਂ ਨੇ ਇਹਨੂੰ ਬਾਥਰੂਮ ਵਿੱਚ ਉੱਥੇ ਬੰਦ ਕਰਕੇ ਰੱਖ ਦਿੱਤਾ। ਤੇ ਜਦੋਂ ਸਾਡੇ ਕੋਲ ਫੋਟੋਆਂ ਆਈਆਂ, ਸਾਨੂੰ ਪਤਾ ਲੱਗਿਆ, ਅਸੀਂ ਉੱਥੋਂ ਨੌ ਤਰੀਕ ਦੇ ਉਹਨਾਂ ਦੇ ਘਰੇ ਪਹਿਲਾਂ ਹੀ ਪੰਚਾਇਤਾਂ ਜਾਂਦੀਆਂ ਰਹੀਆਂ, ਅਸੀਂ ਵੀ ਲੈ- ਜਾਂਦੇ ਰਹੇ ਉਹਨਾਂ ਦੇ ਘਰੇ, ਉਹਨਾਂ ਨੇ ਕੋਈ ਸਾਡੀ ਸੁਣੀ ਨਹੀਂ।
ਹੂੰ
ਤੇ ਉਦੋਂ ਬਾਅਦ ਚ ਅਸੀਂ ਇੱਥੇ ਉੱਨੀ ਤਰੀਕ ਦੇ ਆਉਣੇ ਫਿਰੋਜ਼ਪੁਰ ਆ ਕੇ ਖਬਰ ਲਵਾਈ ਹੈ ਤੇ ਫਿਰ ਅਸੀਂ ਪਿੰਡ ਵਿੱਚ ਜਾ ਕੇ ਵੀ ਖਬਰ ਦੇ ਘਰੇ ਵੀ ਲੱਗੀ ਹੈ ਸਾਡੀ। ਫਿਰ ਇਹਨਾਂ ਕੋਲ ਪਤਾ ਨਹੀਂ ਪਹੁੰਚੀ ਕਿ ਹਿਸਾਬ ਤੇ, ਤੇ ਫਿਰ ਇਹ ਸਾਡੇ ਮੁੰਡੇ ਨੂੰ ਉਹਨਾਂ ਨੇ ਛੱਡ ਦਿੱਤਾ ਤੇ ਸਾਡਾ ਮੁੰਡਾ ਸਾਨੂੰ ਵਾਪਸ ਮਿਲ ਗਿਆ।
ਹੂੰ। ਅੱਛਾ, ਪੁਲਿਸ ਦਾ ਵੀ ਪ੍ਰਭਾਵ ਪਿਆ? ਪੁਲਿਸ ਨੇ ਜਿਹੜਾ ਕੰਮ ਕੀਤਾ ਉਸ ਤੇ ਬੜੀ।
ਹਾਂਜੀ ਹਾਂਜੀ ਹਾਂਜੀ, ਪੁਲਿਸ ਦਾ ਇਹ ਐਸਐਸਪੀ ਨੇ।
ਅੱਛਾ, ਐਸਪੀ ਸਾਹਿਬ ਦਾ ਕਿਵੇਂ ਹੁਣ ਧੰਨਵਾਦ ਕਿਵੇਂ ਕਰਨਾ ਚਾਹੁੰਦੇ ਹੋ?
ਹਾਂਜੀ, ਅਸੀਂ ਉਹਨਾਂ ਦਾ ਧੰਨਵਾਦ ਕਰ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਮੁੰਡਾ ਵਾਪਸ ਲਿਆ ਦਿੱਤਾ ਹੈ।
ਹਾਂ।
ਉਹਨਾਂ ਨੇ ਦਬਾਅ ਪਾ ਕੇ, ਬਹੁਤ ਬਹੁਤ ਧੰਨਵਾਦ ਹੈ ਉਹਨਾਂ ਦਾ।
ਮੇਰਾ ਨਾਮ ਸੰਦੀਪ ਸਿੰਘ ਹੈ ਜੀ,
ਹਾਂਜੀ, ਸੰਦੀਪ ਸਿੰਘ ਜੀ, ਕਿੱਥੋਂ ਰਹਿਣ ਵਾਲੇ ਹੋ?
ਮਾਲੇ ਵਾਲੇ ਦੇ ਜੀ।
ਅੱਛਾ, ਕੀ ਗੱਲਬਾਤ ਹੋਈ ਸੀ ਜਿਹੜਾ ਮੁੰਡਾ ਭੇਜਿਆ ਸੀ, ਕਿੱਥੇ ਭੇਜਿਆ ਸੀ?
ਭਾਜੀ, ਮੁੰਡਾ ਅਮਰੀਕਾ ਭੇਜਿਆ ਸੀ ਜੀ, ਏਜੰਟ ਨਾਲ ਗੱਲ ਕੀਤੀ ਸੀ ਨਾ ਪੈਂਤੀ ਲੱਖ ਰੁਪਏ 'ਚ।
ਹਾਂਜੀ।
ਕਹਿੰਦਾ ਜੀ ਮੈਂ ਇੱਕ ਨੰਬਰ 'ਚ ਪਹੁੰਚਾਊਂਗਾ। ਉਹ- ਉਹਨੇ ਗਾਂ ਡੌਂਕੀ ਲਵਾਤੀ ਮੁੰਡੇ ਨੂੰ ਤੇ ਮੁੰਡਾ ਸਾਡਾ ਮੈਕਸੀਕੋ ਫਸ ਗਿਆ। ਉੱਥੇ ਇਹਨੇ ਪੈਸੇ ਦੇਣੇ ਸੀ ਡੌਂਕਰਾਂ ਦੇ ਏਜੰਟ ਨੇ। ਪਹਿਲਾਂ ਡੌਂਕਰ ਜਿਹੜੇ ਨਾਲ ਕੰਮ ਕਰਦੇ ਸੀ, ਇਹਨਾਂ ਬਾਅਦ ਚ ਡੌਂਕਰ ਚੇਂਜ ਕੀਤਾ, ਉਹਦੇ ਪੈਸੇ ਦੇਣੇ ਸੀ। ਉਹਦੇ ਚੱਕਰ 'ਚ ਉਹਨਾਂ ਸਾਡਾ ਮੁੰਡਾ ਚੱਕ ਲਿਆ ਜੀ। ਇਹ ਉਹ ਪੈਸਿਆਂ ਦੀ ਮੰਗ ਕਰਦੇ ਸੀ ਵੀ ਪੈਸੇ ਮਿਲਣਗੇ ਤਾਂ ਛੱਡਣਾ, ਤੇ ਏਜੰਟ ਸਾਨੂੰ ਕੋਈ ਹੈਲਪ ਨਹੀਂ ਕਰਦਾ ਸੀ, ਸਾਨੂੰ ਕੋਈ ਗੱਲਬਾਤ ਨਹੀਂ ਦੱਸਦਾ ਸੀ। ਕਹਿੰਦਾ ਸੀ ਵੀ ਤੁਸੀਂ ਪਾਸੇ ਕੀਤਾ ਇਦਾਂ ਉਦਾਂ। ਹੁਣ ਪ੍ਰਸ਼ਾਸਨ ਨੇ ਸਾਡਾ ਸਾਥ ਦਿੱਤਾ, ਐਸਐਸਪੀ ਸਾਹਿਬ ਨੇ, ਸਾਰੇ ਪ੍ਰਸ਼ਾਸਨ ਨੇ। ਮੁੰਡਾ ਸਾਡਾ ਹੁਣ ਸਹੀ ਸਲਾਮਤ ਇੱਕ ਵਾਰੀ ਵਾਪਸ ਆ ਗਿਆ ਜੀ।
ਹੂੰ ਹੂੰ।
ਹਾਂਜੀ।
ਹੋਰ ਕੀ ਕਹਿਣਾ ਚਾਹੋਗੇ ਅਫਸਰਾਂ ਦਾ? ਕੀ ਕਹਿਣਾ ਆਖਰ ਅਫਸਰ ਜਿਹੜੇ, ਕਿੰਨਾ ਕੁ ਮਾਣ ਹੈ ਅਫਸਰਾਂ ਤੇ?
ਹਾਂਜੀ, ਮਾਣ ਬਹੁਤ ਅਫਸਰਾਂ ਤੇ। ਸਾਡਾ ਸਹੀ ਸਲਾਮਤ ਭਰਾ ਸਾਡਾ ਆ ਗਿਆ ਘਰੇ ਜੀ।
ਹੂੰ।
ਅਫਸਰਾਂ ਦੇ ਬਹੁਤ ਬਹੁਤ ਧੰਨਵਾਦ ਜੀ।
ਕਿੰਨੇ ਕਿੰਨੇ ਦਿਨਾਂ ਚ ਮੰਗਵਾਇਆ ਵਾਪਸ?
ਦਸ ਲਗਭਗ ਦਸ ਕੁ ਦਿਨ ਬਾਰਾਂ ਦੇ ਵਿੱਚ ਆ ਗਿਆ ਜੀ ਵਾਪਸ।
ਦਸ ਬਾਰਾਂ ਦਿਨ ਲੱਗੇ ਨੇ ਤੇ ਵਾਪਸ ਮੰਗਵਾਇਆ।
ਹਾਂਜੀ ਹਾਂਜੀ, ਇੰਨੇ ਦਿਨ ਕੰਪਲੇਂਟ ਕੀਤੀ ਸੀ ਤੇ ਇੰਨੇ ਦਿਨਾਂ ਦੇ ਵਿੱਚ ਆ ਗਿਆ।
ਮੁੰਡੇ ਨਾਲ ਉੱਥੇ ਕੁੱਟਮਾਰ ਵੀ ਹੁੰਦੀ ਰਹੀ?
ਮੁੰਡੇ ਨਾਲ ਬਹੁਤ ਕੁੱਟਮਾਰ ਹੋਈ ਜੀ, ਬ- ਹਜੇ ਵਿਚਾਰਾ ਸੈੱਟ ਨਹੀਂ। ਇੱਕ ਵਾਰੀ ਅਸੀਂ ਐਸਐਸਪੀ ਸਾਹਿਬ ਦੇ ਮੁੰਡੇ ਨੂੰ ਮਿਲਾ ਕੇ ਲੈ ਕੇ ਚੱਲੇ ਆ।
ਹਾਂਜੀ।
ਹੁਣ ਇਹਦੀ ਕਰਾਉਣੇ ਆ ਮੈਡੀਕਲ ਦੀ ਚੈੱਕਅਪ।
ਠੀਕ, ਹੁਣ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਜਿਹੜੇ
ਹਾਂਜੀ, ਉਹਦੇ ਤੇ ਬਿਲਕੁਲ ਕਾਰਵਾਈ ਹੋਣੀ ਚਾਹੀਦੀ ਹੈ ਜੀ, ਪੁਲਿਸ ਪ੍ਰਸ਼ਾਸਨ।
ਜਿਹੋ ਜਿਹੇ ਇਹੋ ਜਿਹੇ ਏਜੰਟ ਧੋਖਾ ਧੋਖਾਧੜੀ ਨਾਲ ਭੇਜਦੇ ਨੇ।
ਹਾਂਜੀ ਹਾਂਜੀ, ਧੋਖਾਧੜੀ ਇਹਨਾਂ ਬਹੁਤ ਕੀਤੀ ਆ, ਹੋਰ ਵੀ ਬੜੇ ਲੋਕਾਂ ਨਾਲ ਕੀਤੀ ਆ, ਸਾਡੇ ਨਾਲ ਵੀ ਕੀਤੀ ਆ।
ਹਾਂ।
ਇਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਆ। ਅਸੀਂ ਤਾਂ ਲੜਾਂਗੇ ਜਿੱਥੋਂ ਤੱਕ ਹੋਇਆ, ਜਿੰਨਾ ਜੋਗਾ ਹੋਇਆ ਅਸੀਂ ਜ਼ਰੂਰ ਲੜਾਂਗੇ ਜੀ। ਪੁਲਿਸ ਪ੍ਰਸ਼ਾਸਨ ਸਾਡੀ ਮਦਦ ਕਰੇ ਤੇ ਸਾਰਾ ਕੁਝ ਹੋਊਗਾ ਜੀ।
ਮੁੰਡਾ ਮਿਹਨਤ ਕਰਨ ਵਾਸਤੇ ਗਿਆ ਸੀਗਾ?
ਹਾਂਜੀ, ਮੁੰਡਾ ਮਿਹਨਤ ਕਰਨ ਵਾਸਤੇ ਗਿਆ ਸੀ।
ਜੀ। ਘਰ ਬਾਰ ਦਾ ਚਲੋ ਸਹੀ ਹੋ ਜਾਊਗਾ ਸਿਸਟਮ ਸਾਰਾ।
ਗਰੀਬ ਪਰਿਵਾਰ।
ਹਾਂਜੀ, ਗਰੀਬ ਪਰਿਵਾਰ ਹੈ। ਸਾਰਾ ਕੁਝ ਵੇਚ ਵੱਟ ਕੇ ਗਿਆ।
ਹੋਰ ਪੁਲਿਸ ਦਾ ਕਿਸ ਤਰ੍ਹਾਂ ਧੰਨਵਾਦ?
ਪੁਲਿਸ ਦਾ ਬਹੁਤ ਬਹੁਤ ਧੰਨਵਾਦ ਜੀ, ਕੋਈ ਸ਼ਬਦ ਨਹੀਂ ਧੰਨਵਾਦ ਕਰਨ ਨੂੰ ਜੀ, ਬਹੁਤ ਧੰਨਵਾਦ।
ਮੇਰਾ ਨਾਮ ਕੁਲਵੰਤ ਕੌਰ।
ਹਾਂਜੀ ਹਾਂਜੀ ਕਿੱਥੋਂ ਦੇ ਰਹਿਣ ਵਾਲੇ ਤੇ ਕੀ ਲੱਗਦਾ ਸੀ ਜਦ ਇਹ?
ਹਾਂਜੀ ਸਰ। ਜੀ, ਸਾਡਾ ਮੇਰੇ ਜੇਠ ਦਾ ਲੜਕਾ ਬੇਟਾ।
ਹਾਂਜੀ।
ਹਾਂਜੀ, ਪਿੰਡ ਮਾਲੇ ਵਾਲੇ ਦੇ ਰਹਿਣ ਵਾਲੇ ਆ ਅਸੀਂ। ਇਸ ਹਾਂਜੀ, ਇਹਨਾਂ ਦਾ ਨਾਮ ਰਵੀ।
ਇਹਦਾ ਨਾਮ ਮੁੰਡੇ ਦਾ ਕੀ ਸੀਗਾ? ਰਵੀ ਸੀਗਾ। ਇਹ ਕਿੰਨੀ ਦੇਰ ਹੋ ਗਈ, ਕਿੱਥੇ ਗਿਆ ਸੀਗਾ?
ਹਾਂਜੀ। ਹਾਂਜੀ, ਇਹਨਾਂ ਨੂੰ ਇੱਕ ਸਾਲ ਹੋ ਗਿਆ ਪੂਰਾ ਘਰੋਂ ਗਏ ਨੂੰ। ਘਰੋਂ ਤਾਂ ਅਮਰੀਕਾ ਗਿਆ ਸੀ ਸਰ, ਅੱਗੋਂ ਪਤਾ ਨਹੀਂ ਵੀ ਏਜੰਟਾਂ ਨੇ ਇਹਨੂੰ ਕਿੱਥੇ ਰੱਖੀ ਰੱਖਿਆ, ਕਿੱਥੇ ਨਹੀਂ।
ਸਾਲ ਇੱਕ।
ਹਾਂਜੀ, ਇੱਕ ਸਾਲ ਪੂਰਾ।
ਅੱਛਾ ਅੱਛਾ।
ਅਖੀਰ ਤੇ ਸਾਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਏਜੰਟਾਂ ਨੇ ਉਹਨਾਂ ਨੂੰ ਵੀ ਕਿਸੇ ਡੋਕਰਾਂ ਦੇ ਹੱਥ ਵਿੱਚ ਇੱਕ ਹਿਸਾਬ ਤੇ ਤਾਂ ਉਹਨਾਂ ਵੇਚ ਹੀ ਦਿੱਤਾ ਸੀਗਾ। ਇੱਕ ਕਰੋੜ ਮੰਗ ਰੱਖੀ ਗਈ ਸੀ ਇਸ ਬੱਚੇ ਦੀ, ਸਾਨੂੰ ਇੱਕ ਕਰੋੜ ਮਿਲੇਗਾ ਤੇ ਅਸੀਂ ਤਾਂ ਬੱਚਾ ਇਹ ਦਿਆਂਗੇ। ਪਰ ਸਰ, ਅਸੀਂ ਤਾਂ ਮੀਡੀਆ ਦੇ ਦੁਆਰਾ, ਖਬਰ ਦੇ ਦੁਆਰਾ ਸਾਨੂੰ ਬੱਚਾ ਮਿਲਿਆ। ਕੁਝ ਸਾਡਾ ਪੁਲਿਸ ਦੇ ਸੰਯੋਗ ਨਾਲ ਬੱਚਾ ਮਿਲਿਆ, ਸਰ ਦੇ ਸੰਯੋਗ ਨਾਲ ਬੱਚਾ ਮਿਲਿਆ, ਜੋ ਕਿ ਅਸੀਂ ਫਿਰੋਜ਼ਪੁਰ ਆਣ ਕੇ ਪੇਸ਼ ਹੋਏ। ਸਾਡਾ ਬੱਚਾ ਸਰਾਂ ਨੇ ਬਹੁਤ ਜਲਦੀ ਸਾਨੂੰ ਮਿਲਾਇਆ। ਬਹੁਤ ਬਹੁਤ ਧੰਨਵਾਦ ਮੀਡੀਆ ਦਾ ਵੀ। ਜਿਨ੍ਹਾਂ ਮਾਵਾਂ ਦੇ ਪੁੱਤ ਬਾਹਰ ਦੇ ਮੁਲਕ ਫਸੇ ਹੋਏ ਨੇ, ਮੀਡੀਆ ਦੇ ਦੁਆਰਾ ਹੀ ਉਹਨਾਂ ਦੇ ਬੱਚੇ ਨਿਕਲਣੇ ਨੇ, ਖਬਰ ਦੇ ਦੁਆਰਾ ਹੀ ਬੱਚੇ ਨਿਕਲਣੇ ਨੇ। ਜਿੰਨੀ ਵੀ ਜਲਦੀ ਹੋ ਸਕੇ ਪੱਤਰਕਾਰਾਂ ਨਾਲ ਗੱਲਬਾਤ ਕਰਕੇ ਆਪੋ ਆਪਣੇ ਬੱਚੇ ਬਾਹਰ ਦੇ ਮੁਲਕ ਜਿਹੜੇ ਫਸੇ ਹੋਏ ਨੇ ਉਹ ਕਢਾ ਲੈਣ ਤੇ ਬਹੁਤ ਚੰਗਾ, ਨਹੀਂ ਤਾਂ ਉਹਨਾਂ ਬੱਚਿਆਂ ਦਾ ਵੀ ਇਹੀ ਹਾਲ ਹੋਣਾ ਹੈ।
ਜ਼ਾਲਮਾਂ ਦੇ ਹੱਥ ਚੜ੍ਹ ਗਏ ਕਿਸ ਤਰ੍ਹਾਂ?
ਹਾਂਜੀ, ਬਹੁਤ ਕਹਿੰਦੇ ਬੱਚੇ ਉਧਰ ਜ਼ਾਲਮਾਂ ਦੇ ਹੱਥ ਚੜੇ ਹੋਏ ਆ।
ਹੂੰ ਇੱਥੋਂ ਕੁਛ ਕਹਿੰਦੇ ਨੇ ਤੇ ਅੱਗੋਂ ਕੁਛ ਜਿਹੜੇ
ਹਾਂਜੀ, ਇੱਥੋਂ ਕਹਿੰਦੇ ਆ ਇੱਕ ਨੰਬਰ ਤੱਕ ਭੇਜਣਾ, ਅੱਗੇ ਜਾ ਕੇ ਦੋ ਨੰਬਰ ਚ ਡੋਕੀ ਚ ਕਰ ਦਿੰਦੇ ਆ ਸਰ। ਬੱਚਿਆਂ ਦਾ ਬਹੁਤ ਮਾੜਾ ਹਾਲ ਹੈ ਸਰ।
ਕੁੱਟਮਾਰ ਵੀ ਕੀਤੀ ਗਈ?
ਹਾਂਜੀ ਸਰ, ਪੰਜਾਬ ਦੀਆਂ ਜਿਹੜੀਆਂ ਮਾਵਾਂ ਨੇ, ਇਹਨਾਂ ਨੇ ਬੱਚੇ ਬਹੁਤ ਔਖੇ ਪਾਲੇ ਆ, ਦਿਹਾੜੀ ਮਿਹਨਤ ਕਰ ਕਰਕੇ ਪਾਲ ਕੇ। ਅਸੀਂ ਆਹ ਬੱਚੇ ਨੂੰ ਇਹਦਾ ਹਾਲ ਵੇਖ ਕੇ ਤਾਂ ਅਸੀਂ ਇਹ ਕਹਿੰਦੇ ਹਾਂ, ਹਰ ਮਾਂ ਨੂੰ ਇਹੀ ਮਿੰਨਤ ਕਰਨੇ ਆ ਕਿ ਬੱਚੇ ਨੂੰ ਮੰਗ ਕੇ ਖਵਾ ਲਓ, ਪਰ ਬਾਹਰ ਦੇ ਮੁਲਕ ਕਦੇ ਨਾ ਭੇਜੋ।
ਹੂੰ।
ਹਾਂਜੀ।
ਹੁਣ ਅੱਜ ਤੁਸੀਂ ਐਸਐਸਪੀ ਸਾਹਿਬ ਦਾ ਮਾਣ ਸਤਿਕਾਰ ਕਰਨ ਆਏ ਜੀ?
ਹਾਂਜੀ ਸਰ, ਅਸੀਂ ਸਰ ਦਾ ਬਹੁਤ ਬਹੁਤ ਧੰਨਵਾਦ ਕਰਨੇ ਆ ਜਿਨ੍ਹਾਂ ਨੇ ਸਾਡਾ ਬੱਚਾ ਦਸ ਦਿਨਾਂ ਦੇ ਵਿੱਚ ਵਿੱਚ ਹੀ ਵਾਪਸ ਕਰਾ ਦਿੱਤਾ, ਨਹੀਂ ਤਾਂ ਇੰਨੀ ਜਲਦੀ ਸਾਡੇ ਕੋਲ ਕਦੇ ਨਹੀਂ ਮੁੜ ਕੇ ਆਉਣਾ ਸੀ।
ਜਿਨ੍ਹਾਂ ਨੇ
ਮੀਡੀਆ ਨੇ ਤੇ ਸਰ ਨੇ ਹੀ ਸਾਡਾ ਬੱਚਾ ਵਾਪਸ ਕਰਾਇਆ।
ਪੁਲਿਸ ਨੇ ਸਹਿਯੋਗ ਦਿੱਤਾ।
ਹਾਂਜੀ।